ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ
ਸਾਖੀ ਰੂਪ ਵਿੱਚ ਬਾਬਾ ਜੀ ਦੇ ਬਚਨ ਦੀ ਸਾਂਝ ਪਾਈਏ ਜੀ। ਆਓ ਬੜੇ ਪ੍ਰੇਮ ਸਤਿਕਾਰ ਦੇ ਨਾਲ ਸਰਵਣ ਕਰੀਏ। ਸੋ ਸੰਤ ਮਹਾਂਪੁਰਖ ਜਿਹੜੇ ਵੀ ਸੰਸਾਰ ਤੇ ਆਉਂਦੇ ਹਨ, ਉਹ ਸੰਸਾਰ ਦਾ ਹਮੇਸ਼ਾ ਭਲਾ ਹੀ ਚਾਹੁੰਦੇ ਨੇ। ਭਾਵੇਂ ਉਹਨਾਂ ਨੂੰ ਕੋਈ ਬੁਰਾ ਭਲਾ ਜੋ ਮਰਜ਼ੀ ਕਹਿ ਜਾਵੇ, ਪਰ ਮਹਾਂਪੁਰਖ ਕਿਸੇ ਦੇ ਕਹੇ ਦਾ ਕੋਈ ਬੁਰਾ ਨਹੀਂ ਮਨਾਉਂਦੇ, ਕਿਉਂਕਿ ਉਹਨਾਂ ਦੇ ਗੁਰਬਾਣੀ ਦੇ ਆਸ਼ੇ ਅਨੁਸਾਰ ਚੱਲਣਾ ਹੁੰਦਾ ਹੈ। ਜਿਵੇਂ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਪਰ ਕਈਆਂ ਦੀ ਮੱਤ ਮਾਰੀ ਜਾਂਦੀ ਹੈ ਜਿਹੜੇ ਮਹਾਂਪੁਰਖਾਂ ਦੇ ਬਚਨਾਂ ਉੱਪਰ ਨਹੀਂ ਚੱਲਦੇ, ਕਿਉਂਕਿ ਮਹਾਂਪੁਰਖ ਹਰ ਇੱਕ ਦਾ ਭਲਾ ਚਾਹੁੰਦੇ ਹਨ। ਜਦੋਂ ਕਿਸੇ ਪ੍ਰਾਣੀ ਦੀ ਮੱਤ ਪੁੱਠੀ ਪੈ ਜਾਂਦੀ ਹੈ, ਜਦੋਂ ਮਾੜਾ ਸਮਾਂ ਆਉਂਦਾ ਹੈ। ਸੋ ਐਸੀ ਹੀ ਖੇਡ ਇੱਕ ਪਰਿਵਾਰ ਤੇ ਵੀ ਵਾਪਰੀ। ਉਹਨਾਂ ਦੀ ਆਪਣੀ ਨੂੰਹ ਨਾਲ ਅਣਬਣ ਹੋ ਗਈ।
ਇਸ ਬੀਬੀ ਦਾ ਨਨਾਣਵਈਆ ਜੋ ਇੱਕ ਵੱਡਾ ਅਫਸਰ ਤੀ ਸੀ ਤੇ ਸ਼ਰਾਬੀ ਕਬਾਬੀ ਸੀ, ਤੇ ਉਹ ਆਪਣੇ ਸਹੁਰੇ ਆ ਕੇ ਸਲੋ ਸਹੁਰੇ ਪਰਿਵਾਰ ਨੂੰ ਸਲਾਹਾਂ ਦੇਵੇ ਕਿ ਤੁਸੀਂ ਆਪਣੀ ਨੂੰਹ ਨੂੰ ਘਰੋਂ ਕੱਢੋ ਤੇ ਮੁੰਡੇ ਦਾ ਹੋਰ ਕਿਤੇ ਵਿਆਹ ਕਰ ਲਵਾਂਗੇ। ਇਹੋ ਜਿਹੀਆਂ ਹੋਰ ਬਥੇਰੀਆਂ। ਇਹ ਸਾਡੇ ਖਾਣ ਪੀਣ ਤੋਂ ਨੱਕ ਚੜਾਉਂਦੀ ਹੈ, ਬਾਬੇ ਕੋਲ ਜਾਂਦੀ ਹੈ ਵੱਡੀ ਭਗਤਣੀ, ਕਿਉਂਕਿ ਉਹ ਬੀਬੀ ਵੈਸ਼ਨੋ ਬਿਰਤੀ ਧਾਰਨ ਕੀਤੀ ਹੋਈ ਸੀ ਉਸ ਬੀਬੀ ਨੇ, ਤੇ ਇਹ ਸਾਰਾ ਪਰਿਵਾਰ ਮੀਟ ਵਗੈਰਾ ਰਾਖਸ਼ੀ ਖਾਣੇ ਖਾਂਦਾ ਸੀ। ਸੋ ਨੂੰਹ ਵਿਚਾਰੀ ਦਾ ਸਾਰਾ ਪਰਿਵਾਰ ਹੀ ਬਾਬਾ ਜੀ ਦਾ ਸ਼ਰਧਾਲੂ ਸੀ। ਘੁੰਮਣੀ ਡੇਰੇ ਆਉਂਦਾ ਸੀ। ਕਲੇਸ਼ ਵਧਣ ਲੱਗਾ। ਨੂੰਹ ਨੂੰ ਨਿੱਕੀ ਨਿੱਕੀ ਗੱਲ ਤੇ ਸਹੁਰਾ ਪਰਿਵਾਰ ਤੰਗ ਕਰਦੇ, ਕਿਉਂਕਿ ਜਦੋਂ ਦਾ ਮਨ ਹੀ ਬਣਾ ਲਿਆ ਸੀ ਕਿ ਇਹਨੂੰ ਰੱਖਣਾ ਹੀ ਨਹੀਂ।
ਰੋਜ਼ ਦੇ ਕਲੇਸ਼ ਤੋਂ ਤੰਗ ਹੋ ਕੇ
ਲੜਕੀ ਆਪਣੇ ਪੇਕੇ ਪਰਿਵਾਰ ਵਿੱਚ ਆ ਗਈ। ਕੁਝ ਦੇਰ ਮਾਪਿਆਂ ਉਡੀਕਿਆ ਤੇ ਫੇਰ ਵਿੱਚ ਕੁਝ ਰਿਸ਼ਤੇਦਾਰ ਪਾਏ, ਸੱਜਣ ਮਿੱਤਰ ਲਿਆ ਕੇ ਮੁੰਡੇ ਵਾਲਿਆਂ ਦੇ ਮੱਥੇ ਲਾਏ ਕਿ ਕਿਸੇ ਤਰ੍ਹਾਂ ਧੀ ਦਾ ਵਸੇਬਾ ਹੋ ਜਾਵੇ। ਪਰ ਮੁੰਡੇ ਵਾਲੇ ਤਾਂ ਲੋਹੇ ਦਾ ਥਣ ਬਣ ਕੇ ਬਹਿ ਗਏ ਸਨ। ਕੋਈ ਚਾਰਾ ਨਾ ਚੱਲਦਾ ਵੇਖ ਕੇ ਅਖੀਰ ਧੀ ਵਾਲੇ ਬਾਬਾ ਜੀ ਦੇ ਕੋਲ ਆਏ ਤੇ ਸਾਰੀ ਵਿਥਿਆ ਸੁਣਾਈ। ਸੰਤਾਂ ਨੇ ਸਾਰੀ ਗੱਲ ਸੁਣੀ ਤੇ ਕਹਿਣ ਲੱਗੇ, ਅਸੀਂ ਤੁਹਾਡੇ ਨਾਲ ਚੱਲਾਂਗੇ, ਹੱਥ ਜੋੜ ਕੇ ਵੇਖ ਲੈਂਦੇ ਆਂ। ਇੱਧਰ ਮੁੰਡੇ ਵਾਲਿਆਂ ਨੂੰ ਕਿਸੇ ਨੇ ਦੱਸ ਦਿੱਤਾ ਕਿ ਕੱਲ੍ਹ ਨੂੰ ਧੀ ਵਾਲੇ ਬਾਬਾ ਹਜ਼ਾਰਾ ਸਿੰਘ ਜੀ ਨੂੰ ਨਾਲ ਲੈ ਕੇ ਤੁਹਾਡੇ ਘਰ ਆ ਰਹੇ ਹਨ। ਤੇ ਮੁੰਡੇ ਵਾਲਿਆਂ ਦੀ ਬੁੱਧ ਭ੍ਰਿਸ਼ਟੀ ਹੋਈ ਸੀ। ਲੜਕੇ ਦਾ ਪਿਓ ਕਹਿਣ ਲੱਗਾ, ਜਦੋਂ ਬਾਬਾ ਵੀ ਕੁੜੀ ਦਾ ਮਾਮਾ ਬਣ ਕੇ ਆਊਗਾ, ਵੇਖ ਲਵਾਂਗੇ। ਅਗਲੇ ਦਿਨ ਬਾਬਾ ਜੀ ਧੀ ਵਾਲੇ ਪਰਿਵਾਰ ਅਤੇ ਕੁਝ ਸੰਗਤ ਸਮੇਤ ਉਹਨਾਂ ਦੇ ਘਰ ਗਏ। ਲੜਕੀ ਵੀ ਨਾਲ ਸੀ ਤੇ ਸੰਤਾਂ ਨੇ ਮੁੰਡੇ ਦੇ ਮਾਂ-ਪਿਓ ਨੂੰ ਕੋਲ ਬਿਠਾ ਲਿਆ। ਉਹ ਅੰਦਰੋਂ ਤਾਂ ਸੰਤਾਂ ਦਾ ਭੈ ਖਾਂਦੇ ਸਨ, ਪਰ ਕਾਲ ਸਿਰ 'ਤੇ ਚੜ੍ਹਿਆ ਹੋਇਆ ਸੀ। ਬੁੱਧੀ ਨੂੰ ਉਸ ਨੇ ਭ੍ਰਿਸ਼ਟ ਕਰ ਦਿੱਤਾ ਸੀ। ਤੇ ਬਾਬਾ ਜੀ ਕਹਿਣ ਲੱਗੇ, ਭਾਈ ਸਰਦਾਰ, ਮੈਂ ਕੁੜੀ ਦਾ ਮਾਮਾ ਬਣ ਕੇ ਆਇਆ ਵਾਂ, ਕੁੜੀ ਨੂੰ ਘਰ ਵਸਾ ਲਿਓ। ਸੋ ਬਾਬਾ ਜੀ ਉਹਨਾਂ ਦੇ ਬਚਨਾਂ ਨੂੰ ਜਾਣ ਚੁੱਕੇ ਸਨ। ਤੁਹਾਡਾ ਘਰ ਵੀ ਵਸਦਾ ਰਹੇਗਾ। ਸਾਰੀ ਸੰਗਤ ਚੁੱਪ ਸੀ। ਮੁੰਡੇ ਦੇ ਪਿਓ ਨੂੰ ਮਾਮੇ ਵਾਲੀ ਆਪਣੀ ਗੱਲ 'ਤੇ ਹੈਰਾਨੀ ਹੋਈ। ਸੰਤਾਂ ਨੇ ਬੁੱਝ ਲਿਆ ਕਿ ਉਸ ਨੇ ਇਹ ਸ਼ਬਦ ਵਰਤੇ ਸਨ। ਮਨ ਨੇ ਹੋਰ ਭੈ ਖਾਧਾ, ਪਰ ਚੁੱਪ ਰਿਹਾ। ਸੰਤਾਂ ਨੇ ਫੇਰ ਦੂਜੀ ਵਾਰੀ ਪੁੱਛਿਆ, ਕੁੜੀ ਨੂੰ ਵਸਾ ਲੈ, ਤੇਰਾ ਵੀ ਭਲਾ ਹੋਵੇਗਾ। ਸਾਰੀ ਸੰਗਤ ਚੱਲ ਕੇ ਤੇਰੇ ਘਰ ਆਈ ਹੈ, ਮੰਨ ਲੈ। ਐਤਕੀਂ ਉਹ ਸਰਦਾਰ ਦੀ ਘਰਵਾਲੀ ਨੇ ਹੱਥ ਨਾਲ ਆਪਣੇ ਆਦਮੀ ਨੂੰ ਇਸ਼ਾਰਾ ਕਰ ਦਿੱਤਾ। ਉਹ ਕਹਿਣ ਲੱਗਾ, ਬਾਬਾ ਜੀ, ਤੁਹਾਡਾ ਹੁਕਮ ਸਿਰ ਮੱਥੇ, ਪਰ ਇਹ ਗੱਲ ਅਸਾਂ ਨਹੀਂ ਮੰਨਣੀ। ਅਸੀਂ ਇਹ ਕੁੜੀ ਨਹੀਂ ਰੱਖਣੀ।
ਸੰਤਾਂ ਨੇ ਤੀਜੀ ਵਾਰੀ ਫੇਰ ਬੇਨਤੀ ਕੀਤੀ। ਉਹ ਸਰਦਾਰ ਦੇ ਨਾਲ ਐਤਕੀ ਉਹਦੀ ਘਰ ਵਾਲੀ ਵੀ ਬੋਲ ਪਈ, ਬਾਬਾ ਜੀ, ਇਹਨੂੰ ਲੈ ਜਾਓ ਆਪਣੇ ਨਾਲ ਹੀ, ਇਹਦਾ ਵਸੇਬਾ ਸਾਡੇ ਘਰ ਨਹੀਂ ਹੋ ਸਕਦਾ। ਸਾਨੂੰ ਹੋਰ ਕੋਈ ਸੇਵਾ ਦੱਸੋ, ਇਹ ਗੱਲ ਤੁਹਾਡੀ ਨਹੀਂ ਮੰਨਣੀ। ਸੋ ਮਾੜੇ ਕਰਮ ਉਸ ਪਰਿਵਾਰ ਦੇ। ਸਾਰੀ ਸੰਗਤ ਹੈਰਾਨ ਸੀ, ਚੁੱਪ ਸੀ। ਜਦੋਂ ਮਾੜੇ ਦਿਨ ਆਉਂਦੇ ਹਨ, ਵਿਚਾਰ ਨਹੀਂ ਰਹਿੰਦਾ, ਵਿਵੇਕ ਨਹੀਂ ਰਹਿੰਦਾ, ਸ਼ਰਧਾ ਨਹੀਂ ਰਹਿੰਦੀ। ਬਾਬਾ ਜੀ ਉੱਠ ਖਲੋਤੇ, ਧੀ ਵਾਲੇ ਤੇ ਹੋਰ ਸੰਗਤ ਵੀ ਉੱਠ ਖਲੋਤੀ। ਸੰਤਾਂ ਨੇ ਉਸ ਬੱਚੀ ਨੂੰ ਨਾਲ ਲਿਆ ਤੇ ਤੁਰ ਪਏ। ਕਹਿਣ ਲੱਗੇ, ਅਸੀਂ ਤਾਂ ਆਏ ਸਾਂ ਕਿ ਇਹ ਘਰ ਵਸਦਾ ਰਹੇ, ਪਰ ਤੇਰੀ ਮਰਜ਼ੀ ਸਰਦਾਰਾ। ਧੀ ਵਾਲੇ ਧੀ ਨੂੰ ਘਰ ਲੈ ਗਏ ਤੇ ਬਾਬਾ ਜੀ ਸੰਗਤ ਸਮੇਤ ਡੇਰੇ ਆ ਗਏ। ਸੋ ਇਸੇ ਤਰ੍ਹਾਂ ਕੁਝ ਸਮਾਂ ਬੀਤਿਆ। ਉਹਨਾਂ ਦੇ ਜਵਾਈ ਨੇ ਸਲਾਹ ਨਾਲ ਲੜਕੇ ਦਾ ਵਿਆਹ ਹੋਰ ਥਾਂ ਕਰ ਦਿੱਤਾ। ਜਿਹੜੀ ਨਵੀਂ ਨੂੰਹ ਆਈ, ਉਹ ਬੜੀ ਤੇਜ਼ ਸੀ। ਉਸ ਨੇ ਸਭ ਤੋਂ ਪਹਿਲਾਂ ਤਾਂ ਉਸੇ ਜਵਾਈ ਦਾ ਘਰ ਆਉਣਾ ਜਾਣਾ ਬੰਦ ਕੀਤਾ। ਘਰ ਕਲੇਸ਼ ਪੈ ਗਿਆ। ਸੱਸ ਸਹੁਰੇ ਦੀ ਹਾਲਤ ਵੀ ਬੁਰੀ ਹੋ ਗਈ। ਦੁੱਖ ਕਲੇਸ਼ ਦਾ ਮਾਰਿਆ ਉਹਦਾ ਸਹੁਰਾ ਵੀ ਛੇਤੀ ਮਰ ਗਿਆ। ਸੱਸ ਨੂੰ ਘਰੋਂ ਕੱਢ ਦਿੱਤਾ।
ਉਹ ਰਿਸ਼ਤੇਦਾਰਾਂ ਕੋਲ ਧੱਕੇ ਖਾਂਦੀ ਫਿਰੀ। ਘਰ ਵਾਲੇ ਨੂੰ ਨਾਲ ਲਿਆ ਤੇ ਬਾਹਰ ਜਾ ਕੇ ਨਵੀਂ ਨੂੰਹ ਰਹਿਣ ਲੱਗ ਪਈ। ਮਾੜੀ ਸੰਗਤ 'ਚ ਪੈ ਗਈ। ਛੇਤੀ ਬਾਅਦ ਹੀ ਅਣਿਆਈ ਮੌਤੇ ਮਰ ਗਈ। ਸਾਰਾ ਘਰ ਉੱਜੜ ਗਿਆ। ਉਹਨਾਂ ਦੇ ਘਰਾਂ 'ਚ ਉੱਲੂ ਬੋਲਣ ਲੱਗੇ, ਜਿਨ੍ਹਾਂ ਘਰਾਂ 'ਚੋਂ ਬਾਬਾ ਜੀ ਨੂੰ ਅਵਗਿਆ ਕਰਕੇ ਵਾਪਸ ਮੋੜਿਆ ਸੀ।
ਸੋ ਗੁਰਬਾਣੀ ਦਾ ਫਰਮਾਨ ਵੀ ਹੈ, ਜੋ ਜੋ ਕਰੇ ਅਵਗਿਆ ਜਨ ਕੀ, ਹੋਏ ਗਿਆ ਤਤ ਛਾਰ। ਸੋ ਜਿਹੜੇ ਵੀ ਮਹਾਂਪੁਰਖਾਂ ਦਾ ਬਚਨ ਨਹੀਂ ਮੰਨਦੇ, ਸੋ ਉਹਨਾਂ ਨੂੰ ਦੋਹੀ ਦਰਗਾਹੀ ਢੋਈ ਨਹੀਂ ਮਿਲਦੀ। ਸੋ ਇਸੇ ਤਰ੍ਹਾਂ ਉਸ ਪਰਿਵਾਰ ਨੇ ਵੀ ਬਾਬਾ ਜੀ ਦਾ ਬਚਨ ਨਹੀਂ ਮੰਨਿਆ, ਜੋ ਉਹਨਾਂ ਨੂੰ ਬੜਾ ਭਾਰੀ ਚੁਕਾਉਣਾ ਪਿਆ। ਸੋ ਗੁਰੂ ਪਿਆਰਿਓ, ਆਓ ਆਪਾਂ ਵੀ ਮਹਾਂਪੁਰਖਾਂ ਦੇ ਬਚਨ ਮੰਨੀਏ, ਗੁਰਬਾਣੀ ਪੜ੍ਹੀਏ, ਅੰਮ੍ਰਿਤ ਛਕੀਏ, ਮਲ ਪਾਖਾਨਾ ਦਾ ਤਿਆਗ ਕਰਕੇ ਨਾਮ ਜਪ ਕੇ ਆਪਣੇ ਜੀਵਨ ਨੂੰ ਸਫਲਾ ਬਣਾਈਏ, ਮਲ ਪਾਖਾਨਾ ਦਾ ਤਿਆਗ ਕਰੀਏ। ਸੋ ਇਸੇ ਤਰ੍ਹਾਂ ਹੀ ਸਾਡਾ ਇਹ ਜੀਵਨ ਸਫਲ ਹੋਣਾ ਹੈ। ਸੋ ਬਾਬਾ ਜੀ ਦਾ ਬਚਨ ਵੀ ਸੀ ਕਿ ਮਲ ਪਾਖਾਨੇ ਦਾ ਜ਼ਰੂਰ ਤਿਆਗ ਕਰੋ, ਮਲ ਪੱਕ ਖਾਣੇ ਨਾ ਖਾਓ। ਸੋ ਬੇਨਤੀ ਸੰਗਤ ਨੂੰ ਕਿ ਵੱਧ ਤੋਂ ਵੱਧ ਭਾਈ ਸ਼ੇਅਰ ਵੀ ਕਰ ਦਿਆ ਕਰੋ ਤੇ ਲਾਈਕ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਸੋ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਸਾਧ ਸੰਗਤ ਬਖਸ਼ਣ ਯੋਗ ਹੈ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।